ਹੈਲੋ ਜੀ, ਸਤਿ ਸ਼੍ਰੀ ਅਕਾਲ। Maan Family Vlogs 'ਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਵੀ ਸਾਰੇ ਠੀਕ ਠਾਕ ਵਧੀਆ ਵਾਂ। ਤੇ ਬਸ ਮੈਂ ਤੇ ਰੋਟੀ ਲੱਗੀ ਸੀ ਬਣਾਉਣ, ਨਹਾ ਨੂਹ ਲਿਆ, ਬੱਚੇ ਕਰਤੇ ਤਿਆਰ। ਤੇ ਅੱਜ ਅਸੀਂ ਜਾਣਾ ਸੀਗਾ ਗੁਰਦੁਆਰਾ ਅੰਮ੍ਰਿਤਸਰ, ਮਤਲਬ ਭਾਈ ਸ਼ਾਲੋ ਜੀ ਦੇ ਗੁਰਦੁਆਰਾ ਸਾਹਿਬ ਜਾਣਾ ਸੀਗਾ, ਕਿਉਂਕਿ ਕਿੰਨਾ ਟਾਈਮ ਹੋ ਗਿਆ ਸੀਗਾ। ਅਸੀਂ ਕਿਹਾ ਸੀਗਾ ਕਿ ਅਸੀਂ ਆਵਾਂਗੇ ਆਵਾਂਗੇ, ਇਸ ਤਰ੍ਹਾਂ ਬਸ ਜਾਇਆ ਨਹੀਂ ਗਿਆ, ਬੜਾ ਟਾਈਮ ਹੋ ਗਿਆ। ਪਰ ਅੱਜ ਮੂਡ ਜਿਹਾ ਹੀ ਬਣਾ ਲਿਆ ਤੇ ਇੱਥੇ 10 ਕੁ ਦਾ ਟਾਈਮ ਸੀਗਾ। ਤੇ ਨਹਾ ਨੂਹ ਕੇ ਤੇ ਮਨਮੀਤ ਦੇ ਪਾਪਾ ਕਹਿੰਦੇ, ਚੱਲ ਇੱਕ ਇੱਕ ਰੋਟੀ ਲਾ ਲਾ, ਪਰੌਂਠੀ ਲਾ ਲਾ ਇੱਕ ਇੱਕ। ਤੇ ਬਸ ਇੱਥੇ ਮੈਂ ਪਰੌਂਠੀ ਬਣਾਉਂਦੀ ਪਈ ਸੀਗੀ, ਨਾਲ ਰੱਖੀ ਸੀਗੀ ਚਾਹ। ਤੇ ਚਾਹ ਰੱਖੀ ਤੇ ਮੈਂ ਕਿਹਾ ਚੱਲ ਚਾਹ ਦੇ ਨਾਲ ਖਾ ਲੈਂਦੇ ਹਾਂ, ਕਿ ਇਸ ਤਰ੍ਹਾਂ ਸਬਜ਼ੀ ਵੀ ਹੈਗੀ। ਤੇ ਕਹਿੰਦੇ ਨਹੀਂ, ਮੈਂ ਪਰੌਂਠੀ ਖਾਣੀ ਆ ਤੇ ਚਾਹ ਦੇ ਨਾਲ ਬਣਾ ਲਾ ਲਾ ਲਾ। ਤੇ ਬਸ ਫਿਰ ਰੋਟੀ ਖਾ ਕੇ ਤੇ ਪਹਿਲਾਂ ਤੇ ਮਤਲਬ ਕੈਂਸਲ ਕਰਤਾ ਸੀਗਾ ਕਿ ਚੱਲ ਰਹਿਣ ਦਿੰਦੇ ਹਾਂ ਕਿ ਕੀ ਜਾਣਾ। ਤੇ ਫਿਰ ਚਾਚੀ ਕਹਿੰਦੀ ਨਹੀਂ, ਆ ਜਾਓ, ਹੁਣ ਤੁਸੀਂ ਮੂੰਹੋਂ ਕੱਢਿਆ ਵਾ ਕਿ ਆਪਾਂ ਮੱਥਾ ਟੇਕ ਆਈਏ ਵੀ, ਕਿ ਮੁੜ ਕੇ ਨਹੀਂ ਜਾਇਆ ਜਾਂਦਾ, ਕਿਸੇ ਵੇਲੇ ਕੋਈ ਕੰਮ ਵੀ ਪੈ ਜਾਂਦਾ ਵਾ ਕਿ ਨਹੀਂ ਨਿਕਲਿਆ ਜਾਂਦਾ ਘਰੋਂ। ਮੈਂ ਕਿਹਾ ਹਾਂਜੀ, ਇਹ ਵੀ ਹੈਗਾ ਵਾ। ਤੇ ਫਿਰ ਅਸੀਂ ਮਤਲਬ ਸਾਨੂੰ ਰੋਟੀ ਰੂਟੀ ਖਾ ਕੇ ਬਸ ਮੈਂ ਆਪਣੇ ਸਿਰ ਵਾਹਿਆ, ਬਸ ਬੱਚੇ ਤਿਆਰ ਸੀਗੇ ਤੇ ਬੱਚਿਆਂ ਨੇ ਖਾਧੀ, ਆਪ ਖਾ ਕੇ ਤੇ ਮਨਮੀਤ ਦੇ ਪਾਪਾ ਵੀ ਤਿਆਰ ਸੀਗੇ। ਬਸ ਮੈਂ ਮਤਲਬ ਸਿਰ ਵਾਹਿਆ ਮਾੜਾ ਜਿਹਾ, ਕੰਘੀ ਕੀਤੀ ਤੇ ਉਸ ਤੋਂ ਬਾਅਦ ਆਪਾਂ ਮਤਲਬ ਲੱਗੇ ਸੀ ਨਿਕਲਣ ਜੇ, ਤੇ ਸਾਡੇ ਘਰ ਫਿਰ ਅਗਾੜੀ ਜਿਹੜੇ ਗੈਸਟ ਆ ਗਏ, ਮਤਲਬ ਪ੍ਰਾਹੁਣੇ ਫਿਰ ਬੂਹੇ 'ਚ ਆ ਗਏ। ਕਹਿੰਦੇ ਕਿ ਅਸੀਂ ਵੀ ਲੰਘਦੇ ਲੰਘਦੇ, ਉਹਨਾਂ ਬਾਬਾ ਬਕਾਲਾ ਸਾਹਿਬ ਜਾਣਾ ਸੀਗਾ, ਲੰਘਦੇ ਲੰਘਦੇ ਆਂਹਦੇ ਅਸੀਂ ਵੀ ਆ ਗਏ ਹਾਂ ਕਿ ਚੱਲ ਵੇਖ ਹੋ ਜਾਂਦੇ ਹਾਂ। ਤੇ ਮੈਂ ਕਿਹਾ ਚੱਲ ਵਧੀਆ ਕੀਤਾ ਤੁਸੀਂ ਵੀ ਆ ਗਏ। ਤੇ ਉਹ ਫਿਰ ਆ ਗਏ, ਉਹਨਾਂ ਨੂੰ ਚਾਹ ਪਾਣੀ ਆਪਾਂ ਜਿਹੜਾ ਬਣਾਇਆ, ਕਿਉਂਕਿ ਅੱਗੇ ਵੀ ਨਾ ਇੱਕ ਵਾਰੀ ਆਏ ਸੀਗੇ ਤੇ ਉਦੋਂ ਮੈਂ ਫਿਰ ਪਿੰਡ ਸੀ ਤੇ ਮੈਂ ਉਦੋਂ ਉਹਨਾਂ ਨੂੰ ਮਿਲੀ ਨਹੀਂ ਸੀਗੀ। ਤੇ ਇਸ ਕਰਕੇ ਮੈਂ ਕਿਹਾ ਚੱਲ ਜੇ ਮੈਂ ਕਿਹਾ ਅੱਜ ਅਸੀਂ ਵੀ ਟਾਈਮ ਨਾਲ ਚੱਲ ਜਾਂਦੇ ਤੇ ਫਿਰ ਤੁਹਾਨੂੰ ਕਿੱਥੇ ਮਿਲਣਾ ਸੀਗਾ, ਫਿਰ ਤੁਹਾਨੂੰ ਮੁੜਨਾ ਪੈਣਾ ਸੀਗਾ। ਤੇ ਕਹਿੰਦੇ ਹਾਂ। ਮੈਂ ਕਿਹਾ ਅੱਗੇ ਵੀ ਤੁਸੀਂ ਇੱਕ ਵਾਰੀ ਆਏ ਤੇ ਮੈਂ ਤੁਹਾਨੂੰ ਮਿਲੀ ਨਹੀਂ ਸੀਗੀ। ਤੇ ਮਾਮੀ ਕਹਿੰਦੀ ਹਾਂ। ਤੇ ਉਹ ਵੀ ਚਾਰ ਪੰਜ ਜਣੇ ਉਹ ਆ ਗਏ। ਫਿਰ ਆਪਾਂ ਮਤਲਬ ਪਹਿਲਾਂ ਮੈਂ ਕਿਹਾ ਚੱਲ ਕੋਲਡ ਡਰਿੰਕ ਮੰਗਵਾ ਲੈਂਦੇ ਹਾਂ, ਤੇ ਉਹ ਕਹਿੰਦੇ ਨਹੀਂ ਨਹੀਂ, ਤੁਸੀਂ ਪਾਣੀ ਇਕੱਲਾ ਹੀ ਦੇ ਦਿਓ ਕਿ ਅਸੀਂ ਨਹੀਂ ਪੀਣੀ ਵੀ। ਤੇ ਤੂੰ ਕੁਛ ਨਹੀਂ, ਸਾਨੂੰ ਪਾਣੀ ਇਕੱਲਾ ਦੇ ਦੇ, ਤੁਸੀਂ ਵੀ ਜਾਓ, ਤੁਹਾਨੂੰ ਲੇਟ ਹੋਣ ਡਏ ਜੇ। ਮੈਂ ਕਿਹਾ ਨਹੀਂ ਨਹੀਂ, ਮੈਂ ਪਾਣੀ ਦੇ ਕੇ ਨਾਲ ਹੀ ਤੇ ਮੈਂ ਰੱਖਤੀ ਸੀਗੀ ਚਾਹ। ਫਿਰ ਚਾਹ ਤੋਂ ਬਿਨਾਂ ਤੇ ਮੈਂ ਕਿਹਾ ਕਿਉਂ, ਚਾਹ ਤੋਂ ਬਿਨਾਂ ਥੋੜ੍ਹੀ ਜਾਣਾ ਹੁਣ। ਮੈਂ ਕਿਹਾ ਥੋੜ੍ਹੀ ਥੋੜ੍ਹੀ ਚਾਹ ਤੇ ਜ਼ਰੂਰ ਪੀਓਗੇ, ਕਿਉਂਕਿ ਇਸ ਤਰ੍ਹਾਂ ਚੰਗੇ ਜਿਹੇ ਨਹੀਂ ਲੱਗੀ। ਬਸ ਇੱਥੇ ਚਾਹ ਚੂਹ ਦੇ ਕੇ ਤੇ ਮਾਮੀ ਤੇ ਆਉਂਦੇ ਹੀ ਕਹਿਣ ਲੱਗ ਪਈ, ਕਹਿੰਦੀ ਸਾਡਾ ਵਲੋਗ ਬਣਾਓ ਕਿ ਕਹੋ ਕਿ ਅਚਾਨਚੱਕ ਪ੍ਰਾਹੁਣੇ ਆ ਗਏ ਆ, ਐਮਰਜੈਂਸੀ ਪ੍ਰਾਹੁਣੇ। ਤੇ ਮੈਂ ਕਿਹਾ ਨਹੀਂ ਨਹੀਂ, ਕੋਈ ਗੱਲ ਨਹੀਂ, ਐਮਰਜੈਂਸੀ ਕਿਉਂ ਹੋ ਜੇ, ਕੋਈ ਨਹੀਂ, ਬਹੋ ਤੁਸੀਂ।
ਖੁੱਲ੍ਹੇ ਦਰਵਾਜ਼ੇ ਆ, ਅਜੇ ਕਿਹੜਾ ਅਸੀਂ ਚੱਲ ਗਏ ਹਾਂ। ਹੱਸਣ ਡਏ ਸੀ ਇਸ ਤਰ੍ਹਾਂ, ਕਹਿੰਦੇ ਸਾਡੀ ਵੀ ਵੀਡੀਓ ਬਣਾਓ। ਅਤੇ ਫਿਰ ਮੈਂ ਚਾਹ ਫੜਾ ਕੇ ਅਤੇ ਮੈਂ ਗੁਰਸਾਹਿਬ ਨੂੰ ਕਿਹਾ, ਮੈਂ ਕਿਹਾ ਚੱਲ ਬਣਾ ਲਾ ਇੱਕ ਇੱਕ ਮਿੰਟ ਦੀ ਅਤੇ ਚੱਲ ਜਿਹੜਾ ਤਾਂ ਆਉਣਾ ਚਾਹੁੰਦਾ ਹੈ ਨਾ ਵਲੋਗ ਉਹਨਾਂ ਦਾ ਬਣਾਓ, ਕਈ ਨਹੀਂ ਆਉਂਦੇ, ਫਿਰ ਆਪਾਂ ਬਣਾਈਦਾ ਨਹੀਂ, ਫਿਰ ਇਸ ਤਰ੍ਹਾਂ ਚੰਗੇ ਜਿਹੇ ਨਹੀਂ ਲੱਗੀਦਾ ਹੈ ਨਾ। ਅਤੇ ਇਸ ਕਰਕੇ ਇਹਨਾਂ ਨੇ ਕਿਹਾ ਸੀਗਾ ਅਤੇ ਆਪਾਂ ਇੱਕ ਇੱਕ ਮਿੰਟ ਦੀ ਵੀਡੀਓ ਜਿਹੜੀ ਬਣਾ ਲਈ। ਇਹਨਾਂ ਨੇ ਲੰਘਣਾ ਸੀ ਗਾੜੀ ਪੈਲਸ 'ਚ, ਅਤੇ ਉਹ ਪੈਲਸ 'ਚ ਆਉਂਦੀ ਆ ਕੋਈ ਪੈਲਸ ਸੀ ਬਾਬਾ ਕਾਲਾ ਸਾਹਿਬ ਲਾਗੇ, ਕਿਸੇ ਦੀ ਮੈਰਿਜ ਸੀਗੀ ਤਾਂ ਉੱਥੇ ਮੈਰਿਜ ਸੀਗੀ ਇਹਨਾਂ ਨੂੰ, ਅਤੇ ਇਹਨਾਂ ਨੇ ਪਾਰਟੀ 'ਤੇ ਜਾਣਾ ਸੀਗਾ। ਅਤੇ ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਚਾਹ ਪਾਣੀ ਪਿਆ ਕੇ ਫਿਰ ਉਸ ਤੋਂ ਬਾਅਦ ਆਪਾਂ ਤਿਆਰ ਸੀਗੇ, ਆਪਾਂ ਨਾਲ ਦੀ ਨਾਲ ਭਾਂਡੇ ਵੀ ਮਾਂਜੇ। ਫਿਰ ਅਸੀਂ ਕਿਹਾ ਅਸੀਂ ਵੀ ਲੇਟ ਹੋ ਜਾਣਾ ਵਾ, ਫਿਰ ਆਪਾਂ ਦਰਵਾਜ਼ੇ ਬੰਦ ਕੀਤੇ ਅਤੇ ਅਸੀਂ ਵੀ ਫਿਰ ਜਿਹੜੇ ਚੱਲ ਗਏ ਸੀਗੇ।
ਕਰ ਕਰ ਵੇਖੈ ਤਿਸ ਜੋ ਤਿਸ ਭਾਵੈ ਸੋਈ ਹਰ ਵਸਤੂ ਭਗਤ ਲਾਗੇ, ਹਰ ਵੇਖ ਵਾਹਿਗੁਰੂ ਜੀ ਕੋ ਜਗ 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 ਏਕ ਭਾਵ ਏਕ ਆਪ ਭਾਵ ਨਾਨਕ ਨਾਮ ਨਿਰੰਤਰ ਸਿਮਰਨ ਪਤ ਪਿਆਰ ਬੈਠੇ ਰੂਪ ਰੰਗ ਕੇ ਕੀਤੇ ਕੀਤੇ ਮੇਰੀ ਤੇ ਪਾਤ ਗ੍ਰੰਥ ਤਿੱਥੈ ਨਾਦ ਵਿਨੋਦ ਮਿੱਠੇ ਘਾਟ ਘੜੀਐ ਬਹੁਤ ਕਰ ਕਰ ਵੇਖੇ ਨਦਰ ਭਾਵ ਜੇ ਤੋ ਕਤੇ ਕਾ।
ਇੱਥੇ ਬਸ ਅਸੀਂ ਮੱਥਾ ਟੇਕ ਕੇ ਤੇ ਇੱਥੇ ਲਿਖਿਆ ਸੀਗਾ ਟੋਬੇ ਦੇ ਵਿੱਚ, ਮਤਲਬ ਲਿਖਿਆ ਭਾਈ ਸ਼ਾਲੋ ਜੀ ਦਾ, ਜੇ ਕੋਈ ਮਨੋਕਾਮਨਾ ਮਤਲਬ 40 ਦਿਨ ਮਨੋਂ ਤਨੋਂ ਮਤਲਬ ਆਉਂਦਾ ਨਾ ਇੱਥੇ ਤੇ ਉਹਨੂੰ ਮਤਲਬ ਕਿ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਆ ਕਿ ਬੱਚੇ ਦੀ ਦਾਤ ਮਤਲਬ ਪਰਮਾਤਮਾ ਦਿੰਦਾ ਵਾ। ਅਤੇ ਦੋ ਪਾਥੀਆਂ ਜਿਹੜੀਆਂ ਚੜ੍ਹਾਉਂਦੇ ਆ ਜਿਹਨੂੰ ਮਤਲਬ ਬੱਚੇ ਦੀ ਦਾਤ ਦੀ ਲੋੜ ਹੋਵੇ। ਅਤੇ ਇਹਦੇ ਨਾਲ ਅੰਦਰ ਲਿਖਿਆ ਕਿ ਸੁੱਕੇ ਬੱਚੇ ਹਰੇ ਹੁੰਦੇ। ਅਤੇ ਫਿਰ ਮੈਂ ਮਨਮੀਤ ਦੇ ਪਾਪਾ ਨੂੰ ਕਿਹਾ ਕਿ ਕੈਨੀ ਲੈ ਆਇਓ। ਕੈਨੀ ਲੈ ਆਏ ਅਤੇ ਫਿਰ ਅਸੀਂ ਜਿਹੜਾ ਅੰਮ੍ਰਿਤ ਜਿਹੜਾ ਘਰੇ ਪਾ ਕੇ ਲਿਆਂਦਾ ਕੈਨੀ ਦੇ ਵਿੱਚ, ਮੈਂ ਚੱਲ ਕਰਾ ਦਿਆ ਕਰਾਂਗੇ ਮਨਮੀਤ ਨੂੰ ਇਸ਼ਨਾਨ। ਅਤੇ ਉਸ ਤੋਂ ਬਾਅਦ ਅਸੀਂ ਚੱਲ ਗਏ ਦਰਬਾਰ ਸਾਹਿਬ।
ਨਾਨਕ ਤੇਰਾ ਬਾਣੀਆ, ਤੂੰ ਸਾਹਿਬ ਮੈਂ ਦਾਸ।
ਇੱਥੇ ਬਸ ਸਾਨੂੰ ਆਉਂਦਿਆਂ ਆਉਂਦਿਆਂ ਕਾਫੀ ਜਿਹੜਾ ਲੇਟ ਹੋ ਗਿਆ ਸੀ। 6:30 ਅਸੀਂ ਘਰੇ ਆਏ, ਆਣ ਕੇ ਚਾਹ ਪਾਣੀ ਬਣਾ ਕੇ ਪੀ ਕੇ ਅਤੇ ਉਸ ਤੋਂ ਬਾਅਦ ਬਸ ਮੈਂ ਭਾਂਡੇ ਸਵੇਰੇ ਇਸ ਤਰ੍ਹਾਂ ਹੀ ਰੱਖ ਗਈ ਸੀ, ਭਾਂਡੇ ਸਾਫ਼ ਕਰਕੇ ਰੱਖੇ ਹੋਣ। ਸਾਰੇ ਭਾਂਡੇ ਸਾਫ਼ ਕੀਤੇ ਅਤੇ ਕੱਦੂ ਪਿਆ ਸੀ, ਹਲਵਾ ਪਿਆ ਸੀ ਅਤੇ ਕਹਿੰਦੇ ਕੀ ਬਣਾਉਣਾ? ਮੈਂ ਨਹੀਂ ਕੱਦੂ ਬਣਾਉਣਾ, ਅੱਜ ਕੱਦੂ ਬਣਾਉਣੇ ਆ। ਅਤੇ ਬਸ ਇੱਥੇ ਮਨਮੀਤ ਦੇ ਪਾਪਾ ਡਏ ਕੱਦੂ ਚੀਰਨ ਅਤੇ ਮੈਂ ਗੰਢਾ ਨਾਲ ਭੁੰਨਣ ਡਈ, ਟਮਾਟਰ, ਮਿਰਚ ਅਤੇ ਉਹ ਪਿਆਜ਼ ਪਹਿਲਾਂ ਭੁੰਨਣ ਡਈ ਹਾਂ। ਅਤੇ ਬਸ ਨਾਲ ਮੈਂ ਟਮਾਟਰ ਅਤੇ ਜੀਰਾ ਚੀਰ, ਉਹ ਸੋਰੀ, ਮਿਰਚਾਂ ਚੀਰ ਕੇ ਸੁੱਟਤੀਆਂ ਵਾ। ਅਤੇ ਡਏ ਸੀ ਕੱਦੂ ਚੀਰਨ ਅਤੇ ਚਲੋ ਜੀ ਅੱਜ ਥੋੜ੍ਹੀ ਬਹੁਤੀ ਹੈਲਪ ਕਰਾ ਦਿੱਤੀ ਰਸੋਈ ਦੇ ਕੰਮ 'ਚ ਮਨਮੀਤ ਦੇ ਪਾਪਾ ਨੇ। ਅਤੇ ਬਸ ਤੜਕਾ ਮੈਂ ਲਾ ਕੇ ਅਤੇ ਉਸ ਤੋਂ ਬਾਅਦ ਮੈਂ ਆਟਾ ਸਵੇਰੇ ਗੁੰਨਿਆ ਸੀ, ਆਟਾ ਗੁੰਨਣਾ ਨਹੀਂ ਆ, ਫੁਲਕੇ ਲਾਉਣੇ, ਆਟਾ ਊਟਾ ਕੱਢ ਲਿਆ ਮੈਂ ਬਾਹਰ ਅਤੇ ਖਲਾਰਾ ਵੇਖੋ ਰਸੋਈ 'ਚ। ਸਵੇਰੇ ਇਸ ਤਰ੍ਹਾਂ ਹੀ ਛੱਡ ਛੁੱਡ ਕੇ ਚੱਲ ਗਏ, ਫਿਰ ਫਟਾਫਟ ਕਿ ਲੇਟ ਹੋ ਜਾਣਾ, ਵਾਪਸ ਆਉਣਾ ਵਾ। ਅਤੇ ਜੇ ਅਸੀਂ 11 ਵਜੇ ਗਏ ਸੀ ਘਰੋਂ ਅਤੇ 12 ਵਜੇ ਉੱਥੇ, ਅਤੇ ਚਲੋ ਉੱਥੇ ਟਾਈਮ ਨਹੀਂ ਲੱਗਾ ਇੰਨਾ, ਦਰਬਾਰ ਸਾਹਿਬ ਵੀ ਮੱਥਾ ਜਿਹੜਾ ਨਹੀਂ ਟੇਕਿਆ ਗਿਆ, ਅਕਾਲ ਤਖਤ ਸਾਹਿਬ ਹੀ ਟੇਕਿਆ ਸੀਗਾ। ਉੱਥੇ ਟੇਕਿਆ ਅਤੇ ਬੱਚਿਆਂ ਨੂੰ ਇਸ਼ਨਾਨ ਕਰਵਾਇਆ ਸੀ ਦਰਬਾਰ ਸਾਹਿਬ। ਅਤੇ ਬੜਾ ਵਧੀਆ, ਮਤਲਬ ਕਿ ਫਿਰ ਵੀ ਅਸੀਂ 6:30 ਵਜੇ ਨੂੰ ਘਰੇ ਜਿਹੜਾ ਆ ਗਏ ਸੀਗੇ। ਉੱਥੋਂ ਦਵਾਈ ਲੈਣੀ ਸੀ ਬੱਚਿਆਂ ਦੀ ਰਈਏ, ਉੱਧਰੋਂ ਪਹਿਲਾਂ ਦਵਾਈ ਲਈ ਬੱਚਿਆਂ ਦੋਵਾਂ ਦੀ, ਨਾਲੇ ਮੈਂ ਆਪਣੀ, ਕਿਉਂਕਿ ਥੱਕਿਆ ਪਿਆ ਸੀ ਸਰੀਰ, ਥਕਾਵਟ ਦੇ ਨਾਲ ਬੁਖਾਰ ਜਿਹਾ ਹੋ ਗਿਆ ਸੀਗਾ। ਅਤੇ ਬਸ ਇੱਧਰ ਮੈਂ ਲੱਗੀ ਹੋਈ ਸੀਗੀ ਕੰਮ ਧੰਦਾ ਕਰਨ ਰਸੋਈ 'ਚ। ਇਹ ਪ੍ਰਸ਼ਾਦ ਸੀਗਾ ਲਿਆਂਦਾ, ਦੋਵਾਂ ਥਾਵਾਂ 'ਤੇ ਕਰਵਾਇਆ ਅਤੇ ਉਹ ਇਕੱਠਾ ਕਰ ਲਿਆ। ਮੈਂ ਕਿਹਾ ਦੇਨੀ ਗੁਰਸੇਵਕ ਹੁਣਾਂ ਨੂੰ, ਅੱਗੇ ਗਈ ਹਾਂ ਅਤੇ ਮੋੜ ਆਈ, ਗੁਰਸੇਵਕ ਘਰੇ ਨਹੀਂ ਸੀਗਾ ਅਤੇ ਛੋਟੇ ਨੂੰ ਮੈਂ ਦੇ ਆਈ ਸੀਗੀ। ਫਿਰ ਮੈਂ ਹਾਰ ਕੇ ਕੱਢ ਕੇ ਰੱਖ ਲਿਆ, ਮੈਂ ਕਿਹਾ ਆਪੇ ਜਦੋਂ ਆਊ ਉਦੋਂ ਲੈ ਲੂਗਾ। ਅਤੇ ਅੱਜ ਨਾ ਕਾਫੀ ਤੁਰਨਾ ਪਿਆ ਵਾ, ਇੰਨਾ ਜ਼ਿਆਦਾ ਤੁਰਨਾ ਪਿਆ ਨਾ, ਲੱਤਾਂ ਇੰਨੀਆਂ ਜ਼ਿਆਦੀਆਂ ਦਰਦ ਹੋਣ ਡੀਆਂ ਨੇ, ਬੜਾ ਮੰਦਾ ਹਾਲ ਹੋਣ ਡਿਆ। ਆਉਂਦੇ ਸਾਰ ਅਸੀਂ ਇਸੇ ਕਰਕੇ ਦਵਾਈ ਜਿਹੜੇ ਲੈ ਆਏ ਬੱਚਿਆਂ ਨੂੰ ਵੀ, ਆਪ ਵੀ। ਮੈਂ ਕਿਹਾ ਅੱਜ ਰੋਟੀ ਪਾਣੀ ਮਤਲਬ ਖਾ ਕੇ ਟਾਈਮ ਨਾਲ ਅਤੇ ਤੁਸੀਂ ਮਤਲਬ 9 ਵਜੇ ਤੱਕ ਸੌਂ ਜਾਇਓ। ਨਿਆਣਿਆਂ ਨੂੰ ਕਿਹਾ ਕਿ ਦਵਾਈ ਖਾ ਕੇ ਰੈਸਟ ਹੋ ਜੂਗੀ। ਅਤੇ ਇੰਨਾ ਸ਼ੁਕਰ ਆ ਕਿ ਮਤਲਬ ਕਿ ਉਹਨਾਂ ਦੀ ਕੱਲ੍ਹ ਦੀ ਛੁੱਟੀ ਆ ਗਈ, ਮੈਸੇਜ ਆ ਗਿਆ। ਮੈਂ ਬੱਚਿਆਂ ਨੂੰ ਇਸ ਤਰ੍ਹਾਂ ਕਹਿਣ ਡਈ ਸੀ, ਪਰ ਉਹ ਥੱਕੇ ਸੀਗੇ, ਉਹ ਵੈਸੇ ਵੀ 9 ਕੁ ਵਜੇ ਤੱਕ, 9:15 ਵਜੇ ਤੱਕ ਸੌਂ ਗਏ ਸੀਗੇ। ਅਤੇ ਉਸ ਮੈਸੇਜ ਆ ਗਿਆ, ਛੁੱਟੀ ਆ ਕੋਈ ਸਰਕਾਰੀ ਉਹਨਾਂ ਨੂੰ, ਉਹਦਾ ਮੈਸੇਜ ਆ ਗਿਆ ਸੀ। ਅਤੇ ਗੁਰਦੁਆਰਾ ਜਿਹੜਾ ਭਾਈ ਸ਼ਾਲੋ ਦਾ, ਉਹ ਮੈਂ ਪਹਿਲੀ ਵਾਰ ਵੇਖਿਆ ਵਾ, ਬੜਾ ਵਧੀਆ ਲੱਗਿਆ ਵਾ। ਸੁਣਿਆ ਬਹੁਤ ਸੀਗਾ ਕਿ ਪਾਥੀਆਂ ਤੋਂ ਪੁੱਤਰ ਵਟਾ ਲਓ ਹੈ ਨਾ, ਅਤੇ ਉੱਥੇ ਅਜੇ ਵੀ ਇਸ ਤਰ੍ਹਾਂ ਹੀ ਆ, ਦੁਕਾਨਾਂ ਵਾਲੇ ਪਾਥੀਆਂ ਦੇਈ ਜਾਂਦੇ ਆ। ਪਤਾ ਨਹੀਂ ਕਿੰਨੇ ਦੀਆਂ ਦਿੰਦੇ, ਕੀ ਹਿਸਾਬ ਕਿਤਾਬ, ਸਿਰਫ ਦੋ ਹੀ ਪਾਥੀਆਂ ਚੜਾਉਣੀਆਂ ਹੁੰਦੀਆਂ ਵਾ। ਅਤੇ ਮੁੜ ਕੇ ਮਹਾਰਾਜ ਚਲੋ ਮਨੋਕਾਮਨਾ ਪੂਰੀ ਕਰ ਦਿੰਦਾ, ਹਰ ਇੱਕ ਦੀ ਕਰਦਾ ਪਰਮਾਤਮਾ। ਅਤੇ ਬਸ ਇੱਥੇ ਕੁਝ ਮਤਲਬ ਵਧੀਆ ਲੱਗੀ ਜਗ੍ਹਾ ਉਸ ਤਰ੍ਹਾਂ। ਉੱਥੇ ਨਾ ਥੋੜ੍ਹੀ ਵੀਡੀਓ ਨਹੀਂ ਬਣਾਉਣ ਦਿੰਦੇ, ਉਹ ਗੁੱਸੇ ਹੁੰਦੇ ਆ, ਮਤਲਬ ਸੇਵਾਦਾਰ। ਮੈਂ ਛੋਟੀਆਂ ਛੋਟੀਆਂ ਮਾੜੀਆਂ ਮੋਟੀਆਂ ਜਿਹੀਆਂ, ਮੇਰਾ ਤੋਂ ਤਾਂ ਫੋਨ ਹੈ ਨਹੀਂ, ਗੁਰਸਾਹਿਬ ਕੋਲ ਸੀ ਅਤੇ ਉਹਨੇ ਮਾੜੀਆਂ ਮੋਟੀਆਂ ਕਲਿੱਪ ਜਿਹੀਆਂ ਲਈਆਂ ਇੱਕ ਦੋ, ਮਤਲਬ ਜ਼ਿਆਦਾ ਵੀਡੀਓ ਨਹੀਂ ਬਣਾਈ। ਅਤੇ ਮਤਲਬ ਲੰਗਰ ਵੀ ਆਪਾਂ ਉੱਥੋਂ ਹੀ ਛਕ ਲਿਆ ਸੀਗਾ, ਭਾਈ ਸ਼ਾਲੋ ਦੇ ਗੁਰਦੁਆਰਾ ਸਾਹਿਬ ਤੋਂ ਹੀ। ਮਤਲਬ ਉੱਪਰ ਸੀਗਾ ਲੰਗਰ ਦਾ ਪ੍ਰੋਗਰਾਮ, ਬਹੁਤ ਵਧੀਆ ਗੁਰਦੁਆਰਾ ਬਣਿਆ, ਮਤਲਬ ਵਧੀਆ ਲੱਗਾ ਸੀਗਾ ਜਾ ਕੇ ਪਹਿਲੀ ਵਾਰੀ, ਵਧੀਆ ਸੀਗਾ। ਅਤੇ ਪਰ ਤੁਰਨਾ ਬੜਾ ਪਿਆ। ਜਾਂਦੇ ਅਤੇ ਅਸੀਂ ਆਟੋ 'ਤੇ ਚਲੇ ਗਏ, ਆਉਂਦੇ ਵਕਤ ਅਸੀਂ ਕਿਹਾ ਚੱਲ ਤੁਰ ਕੇ ਚੱਲ ਜਾਂਦੇ, ਦਰਬਾਰ ਸਾਹਿਬ ਨੂੰ ਲਾਗੇ ਹੋਣਾ, ਲਾਗੇ ਲਾਗੇ ਕਰਦੇ ਕਿੰਨਾ ਪੈਂਡਾ ਜਿਹੜਾ ਪੈ ਗਿਆ ਸੀਗਾ, ਕਾਫੀ ਟਾਈਮ ਜਿਹੜਾ ਸਾਨੂੰ ਲੱਗ ਗਿਆ ਸੀਗਾ ਆਉਂਦਿਆਂ ਵੀ ਅਤੇ ਜਾਂਦਿਆਂ ਵੀ। ਜਾਂਦੇ ਚਲੋ ਆਟੋ 'ਤੇ ਝੱਟ, ਚੱਲ ਅਸੀਂ ਆਟੋ 'ਤੇ ਚੱਲ ਗਏ ਸੀ ਅਤੇ ਉਹ ਗਲੀਆਂ ਗੁਲੀਆਂ ਵਿੱਚ ਦੀ ਪਤਾ ਨਹੀਂ ਕਿੰਦੀ ਗੁੰਦੀ ਲੈ ਗਿਆ ਸੀ ਘੁਮਾ ਘਮੂ ਕੇ ਸਾਨੂੰ। ਅਤੇ ਬਸ ਇੱਥੇ ਮੈਂ ਡਈ ਸਬਜ਼ੀ ਦੀ ਪੂਰੀ ਤਿਆਰੀ ਕਰਨ, ਕੁਝ ਭਾਂਡੇ ਭੂੰਡੇ ਮਤਲਬ ਸਾਫ਼ ਕਰਨ ਲਈ ਕੀਤੇ ਆ, ਕੱਪ ਸੀਗੇ ਇਹ, ਫਿਰ ਹੁਣ ਮੈਂ ਸੁੱਕਣਗੇ ਅਤੇ ਸਵੇਰੇ ਇਹਨੂੰ ਰੱਖੂੰਗੀ ਪੈਕ ਕਰਕੇ। ਬਸ ਹੁਣ ਮੈਂ ਇਸ ਤਰ੍ਹਾਂ ਹੀ ਇਹਨਾਂ ਨੂੰ ਖਿਲਾਰਤਾ ਵਾ ਕਿ ਚੱਲ ਸੁੱਕ ਜਾਣਗੇ, ਬਾਰੀ ਦੇ ਵਿੱਚ ਟਕਾ ਤਾ। ਅਤੇ ਕੁਝ ਆਟਾ ਪਿਆ ਸੀ, ਬਸ ਫੁਲਕੇ ਮੈਂ ਹੁਣ ਛੁੱਟੀ ਵੀ ਆ ਗਈ ਬੱਚਿਆਂ ਨੂੰ, ਅਤੇ ਫੁਲਕੇ ਵੈਸੇ ਮੈਂ ਲੇਟ ਹੀ ਲਾਏ ਸੀਗੇ, ਮਤਲਬ 8 ਕੁ ਵਜੇ ਤੱਕ ਅਸੀਂ ਰੋਟੀ ਜਿਹੜੀ ਖਾ ਲਈ, 7:30 ਸਬਜ਼ੀ ਧਰੀ ਸੀ, 8, 8:15 ਵਜੇ ਤੱਕ ਪੂਰੀ ਜਿਹੜੀ ਅਸੀਂ ਰੋਟੀ ਪਕਾ ਕੇ ਅਤੇ ਖਾ ਲਈ ਸੀਗੀ।
ਕਿ ਥੱਕੇ ਪਏ, ਮਨਮੀਤ ਦੇ ਪਾਪਾ ਵੀ ਥੱਕੇ ਪਏ। ਦੋ ਦਿਨ ਪਹਿਲਾਂ ਹੀ ਹਿਮਾਚਲ 'ਚ ਗਏ ਸੀ ਕਿ ਹਿਮਾਚਲ ਪ੍ਰਦੇਸ਼ ਸ਼ਾਇਦ ਘੁੰਮਣ ਘਾਮਣ, ਅਤੇ ਉਹ ਵੀ ਥੱਕੇ ਸੀਗੇ। ਅਤੇ ਅੱਜ ਆਪਾਂ ਇੱਧਰ ਨੂੰ ਚਲ ਗਏ ਜੇ, ਕੱਲ੍ਹ ਹੀ ਆਏ, ਕੱਲ੍ਹ ਸ਼ਾਮੀ ਜੀ ਉੱਧਰੋਂ। ਅਤੇ ਅੱਜ ਵੀ ਆਪਣਾ ਸਾਰਾ ਦਿਨ ਇਸ ਤਰ੍ਹਾਂ ਹੀ ਚਲੋ ਲੰਘ ਗਿਆ। ਚਲੋ ਦਰਸ਼ਨ ਮੇਲੇ ਕਰ ਆਏ, ਕਾਫੀ ਟਾਈਮ ਦਾ ਮੂੰਹ ਕੱਢਿਆ ਸੀਗਾ ਕਿ ਜਾਣਾ ਜਾਣਾ। ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਤੇ ਸਬਜ਼ੀ ਮੈਂ ਪਾਤੀ, ਪਿਆਜ਼ ਭੁੱਜ ਗਏ ਸੀਗੇ, ਅਤੇ ਆਪਾਂ ਮਿਲਦੇ ਨੈਕਸਟ ਵੀਡੀਓ 'ਚ। ਓਕੇ।